ਹਾਂਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡੇ ਆਪਣੇ YouTube channel Guri dairy farm Deepgarh ਦੇ ਵਿੱਚ ਤੁਹਾਡਾ ਸਵਾਗਤ ਹੈ। ਬਾਈ ਜੀ, ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਘੰਟੀ ਦੇ ਬਟਨ ਤੇ ਮੇਰਾ ਵੀਰ ਜ਼ਰੂਰ ਪ੍ਰੈਸ ਕਰ ਦਿਆ ਕਰੋ, ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਤੇ ਬਾਈ ਜੀ, ਜੇਕਰ ਤੁਸੀਂ ਵੀ ਕੋਈ ਐਡ ਕਰਵਾਉਣੀ ਆ, 6280137325 ਮੇਰਾ ਮੋਬਾਈਲ ਨੰਬਰ ਹੈ ਬਾਈ ਜੀ। 10 ਤੋਂ 15 ਫੋਟੋਆਂ ਭੇਜ ਕੇ ਐਡ ਲਵਾ ਸਕਦੇ ਹੋ। ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਹੁਣ ਆਪਾਂ ਗੱਲ ਕਰਦੇ ਹਾਂ Tractor ਬਾਰੇ। ਪਹਿਲਾ ਮੋਬਾਈਲ ਨੰਬਰ ਹੈਗਾ ਜੀ ਬਾਈ ਦਾ 82830 05379। ਬਾਈ ਦਾ ਮੋਬਾਈਲ ਨੰਬਰ ਹੈਗਾ ਜੀ 82830 05379। ਤੇ ਮਾਡਲ ਹੈਗਾ ਜੀ Tractor ਦਾ, Tractor ਦਾ ਮਾਡਲ ਹੈਗਾ ਬਾਈ ਜੀ 2000 ਮਾਡਲ ਹੈਗਾ, ਪੰਜਾਬ ਨੰਬਰ ਦਾ Tractor ਹੈਗਾ। ਸਾਰਾ Tractor ਬਾਈ ਜੀ ਬਿਲਕੁਲ ਓਰੀਜਨਲ ਹੈਗਾ। ਫਾਈਬਰ ਦੀ ਛਤਰੀ ਵਗੈਰਾ Tractor ਤੇ ਲੱਗੀ ਹੋਈ ਆ। ਸਟੈਂਡਰਡ 460 ਆ ਬਾਈ ਜੀ। ਜੇਕਰ ਆਪਾਂ ਟਾਇਰਾਂ ਦੀ ਗੱਲ ਕਰੀਏ ਤਾਂ ਚਾਰੋਂ ਟਾਇਰ ਬਾਈ ਜੀ ਕੰਪਨੀ ਦੇ ਟਾਇਰ ਨੇ, ਬਿਲਕੁਲ ਨਵੇਂ ਟਾਇਰ ਆਗੇ, ਚਾਰੋਂ ਬਿਲਕੁਲ ਨਵੇਂ ਟਾਇਰ ਆ, ਕੰਪਨੀ ਦੇ ਟਾਇਰ ਆ। 22 ਤੇ ਚੱਲਿਆ ਹੋਇਆ Tractor, ਤੁਸੀਂ ਵੀ ਵਾਹ ਕੇ ਚੈੱਕ ਕਰਕੇ ਲਿਜਾ ਸਕਦੇ ਹੋ। ਤੇ ਡਿਮਾਂਡ ਰੱਖੀ ਹੈ ਵੀਰ ਨੇ ਸਿਰਫ 2,95,000 ਰੁਪਏ ਡਿਮਾਂਡ ਆ ਬਾਈ ਜੀ, ਸਿਰਫ 2,95,000 ਰੁਪਏ ਡਿਮਾਂਡ ਆ ਗਈ। ਮੌਕੇ ਤੇ ਵਧੀਆ ਮਾਨਤਾਨ ਬਾਈ ਜੀ ਹੋ ਜਾਊਗਾ। ਇਹ Tractor ਹੈਗਾ ਬਾਈ ਜੀ 540 ਚੱਕਰਾਂ 'ਚ ਤੇ ਡਿਮਾਂਡ ਆਪਾਂ ਦੱਸੀ ਹੈਗੀ ਤੇ ਮਾਨਤਾਨ ਹੋ ਜਾਊਗਾ। ਅਗਲਾ ਟਰਾਲਾ ਵੀਰ ਜੀ, ਮੋਬਾਈਲ ਨੰਬਰ ਹੈਗਾ ਬਾਈ ਦਾ 99146 38030, 99146 38030 ਬਾਈ ਦਾ ਮੋਬਾਈਲ ਨੰਬਰ ਆ ਬਾਈ ਜੀ। ਚੈੱਕ ਕਰ ਸਕਦੇ ਹੋ, ਜਾਲੀ ਵਗੈਰਾ ਲੱਗੀ ਹੋਈ ਆ, ਪੱਤੀ ਵਾਲਾ ਬੈੱਡ ਲੱਗਿਆ ਹੋਇਆ ਹੈਗਾ ਟਰਾਲੇ ਦੇ, ਵਧੀਆ ਓਰੀਜਨਲ ਟਰਾਲਾ ਹੈਗਾ। 1266 ਦਾ ਟਰਾਲਾ ਬਾਈ ਜੀ, 1266 ਦਾ ਟਰਾਲਾ ਹੈਗਾ, ਫੁੱਲ ਹੈਵੀ ਜੈਕ ਲੱਗਿਆ ਹੋਇਆ ਹੈਗਾ। ਸਾਰਾ ਟਰਾਲਾ ਬਾਈ ਜੀ ਬਿਲਕੁਲ ਓਰੀਜਨਲ ਹੈਗਾ, ਰੰਗ ਪੇਂਟ ਪੱਖੋਂ ਓਕੇ ਹੈਗਾ, ਕੰਡੀਸ਼ਨ ਵਗੈਰਾ ਬਿਲਕੁਲ ਓਕੇ ਆ, ਜੈਕ ਹੈ ਫੁੱਲ ਹੈਵੀ ਜੈਕ ਲੱਗਿਆ ਹੋਇਆ ਬਾਈ ਜੀ। ਤੇ ਡਿਮਾਂਡ ਦੀ ਗੱਲ ਕਰੀਏ ਆਪਾਂ, ਸਿਰਫ 2,20,000 ਰੁਪਏ ਡਿਮਾਂਡ ਆ ਬਾਈ ਜੀ ਟਰਾਲੇ ਦੀ, ਸਿਰਫ 2,20,000 ਰੁਪਏ ਡਿਮਾਂਡ ਆ ਗਈ। ਮੌਕੇ ਤੇ ਫੁੱਲ ਮਾਨਤਾਨ ਹੋ ਜਾਊਗਾ ਵੀਰ ਜੀ। ਵਿੱਚੋਂ ਬਿਲਕੁਲ ਸਾਫ਼ ਆ, ਬੇਦਾਗ ਆ ਟਰਾਲਾ, ਫਰਸ਼ ਵਗੈਰਾ ਓਕੇ ਆ ਗਈ, ਬਿਲਕੁਲ ਓਰੀਜਨਲ ਪਿਆ ਟਰਾਲਾ ਬਾਈ ਜੀ। ਦੱਸਿਆ ਆਪਾਂ ਪੱਤੀ ਵਾਲਾ ਬੈੱਡ ਵੀ ਆ। ਤੇ ਅਗਲਾ Tractor ਹੈਗਾ ਬਾਈ ਜੀ ਅਰਜਨ Tractor 98552 04419, 98552 04419 ਬਾਈ ਦਾ ਮੋਬਾਈਲ ਨੰਬਰ ਆ। ਤੇ ਬਾਈ ਜੀ ਮਾਡਲ ਦੀ ਗੱਲ ਕਰਦੇ ਆ Tractor ਦੇ ਆਪਾਂ ਬਾਈ ਜੀ, 2013 ਮਾਡਲ ਆ, ਮੈਟ ਆ Tractor, ਚੇਂਜਰ ਲੱਗਿਆ ਹੋਇਆ ਹੈਗਾ, ਫਾਈਬਰ ਦੀ ਛਤਰੀ ਵਗੈਰਾ Tractor ਤੇ ਲੱਗੀ ਹੋਈ ਹੈਗੀ। ਸਾਰਾ Tractor ਬਾਈ ਜੀ ਬਿਲਕੁਲ ਓਰੀਜਨਲ ਹੈਗਾ, ਵੀਡੀਓ ਚੈੱਕ ਕਰ ਸਕਦੇ ਹੋ। ਪਾਵਰ ਸਟੀਅਰਿੰਗ ਆ Tractor, ਬਿਲਕੁਲ ਜਮਾ ਐਨ ਏਜੰਸੀ ਚੋਂ ਜਿਵੇਂ ਕਢਵਾਇਆ ਉਦਾਂ ਦਾ Tractor ਪਿਆ, ਬਿਲਕੁਲ ਓਰੀਜਨਲ ਪਿਆ, 22 ਤੇ ਚੱਲਿਆ ਹੋਇਆ ਹੈਗਾ, ਕੋਈ ਚਾਬੀ ਵਗੈਰਾ ਨਹੀਂ ਲੱਗੀ ਹੋਈ, ਬਿਲਕੁਲ ਇੰਜਨ ਓਕੇ ਹੈਗਾ, ਰੰਗ ਪੇਂਟ ਪੱਖੋਂ ਬਿਲਕੁਲ ਸਾਫ਼ ਕੰਡੀਸ਼ਨ ਆ। ਤੇ ਟਾਇਰ ਹੈਗੇ ਆ ਬਾਈ ਜੀ, ਅਗਲੇ ਟਾਇਰ 80 ਪੈਸੇ ਆ ਤੇ ਬੈਕ ਟਾਇਰ ਹੈਗੇ ਬਾਈ ਜੀ 65 ਪੈਸੇ ਟਾਇਰ ਹੈਗੇ। ਸਾਰਾ ਟਰਾਲਾ ਬਾਈ ਜੀ ਬਿਲਕੁਲ ਓਰੀਜਨਲ ਆ ਤੇ ਡਿਮਾਂਡ ਹੈਗੀ ਆ ਸਿਰਫ 4,10,000 ਰੁਪਏ ਡਿਮਾਂਡ ਆ ਬਾਈ ਜੀ। ਮੌਕੇ ਤੇ ਵਧੀਆ ਮਾਨਤਾਨ ਸਾਰੇ ਸੰਦਾਂ ਦਾ ਹੋ ਜਾਊਗਾ। ਧੰਨਵਾਦ ਜੀ।